ਉਪਜੇ ਸਹਿਜ ਗਿਆਨ ਮਤ ਜਾਗੈ।
ਫਿਰ ਕੀ ਹੁੰਦਾ? ਉਹਦੇ ਜੋ ਭਰਮ ਭੁਲਾਵਾ ਚਲਿਆ ਜਾਂਦਾ, ਉਹਦਾ ਅੰਦਰ ਟਿਕ ਜਾਂਦਾ ਮਨ, ਉਹਦਾ ਐਨ ਸ਼ਾਂਤ ਹੋ ਕੇ ਟਿਕ ਜਾਂਦਾ। ਸਹਿਜ, ਇਹਨੂੰ ਸਹਿਜ ਕਹਿੰਦੇ ਨੇ।
ਉਪਜੇ ਸਹਿਜ ਗਿਆਨ ਮਤ ਜਾਗੈ,
ਅੰਦਰ ਉਹਦਾ ਮਨ ਸਹਿਜ ਅਵਸਥਾ 'ਚ ਆ ਜਾਂਦਾ, ਜਾਗਰਤ ਅਵਸਥਾ 'ਚ ਆ ਜਾਂਦਾ, ਜਾਗ ਪੈਂਦਾ, ਜਾਗ ਪੈਂਦਾ। ਤਖਤ ਤੇ ਬੈਠਾ ਆਪੇ ਸਹਿਜ ਹੋ ਗਿਆ। ਤਖਤ ਤੇ ਬੈਠਾ ਹੀ ਉਹ ਸੁਪਨਾ ਖਤਮ ਹੋ ਗਿਆ ਉਹਦਾ ਨਾ, ਸੰਸਾਰ ਉਹਨੂੰ ਸੁਪਨਾ ਨਹੀਂ ਲੱਗਦਾ। ਫਿਰ ਸਹਿਜ ਗਿਆਨ ਮਤ ਜਾਗੈ, ਉਹ ਗਿਆਨ ਵਾਲੀ ਮਤ ਫਿਰ ਜਾਗਦੀ ਹੈ। ਆਹ ਗਿਆਨ ਵਾਲੀ ਮਤ ਜਾਗੀ ਹੋਈ ਤੇ ਗੱਲ ਕਹੀ ਹੋਈ ਹੈ। ਉਹ ਜਾਂ ਕਬੀਰ ਦੀ ਮਤ ਜਾਗੀ, ਆਪਣੀ ਉਹ ਗੱਲ ਦੱਸ ਰਿਹਾ ਅਸਲ 'ਚ। ਪੁਰਸੀਦ ਦਾ ਪੁਰਸੀਦ ਦੱਸਿਆ, ਪਹਿਲਾ ਆਦਮੀ ਕਿਹਾ ਜਾਂਦਾ ਜਦੋਂ ਸੰਸਾਰੀ ਹੁੰਦਾ ਉਹਦੀ ਸੋਚ ਬੋਰ ਬੋਰ
ਅਧਿਕ ਲੜ ਧਰ।
ਅਧਿਕ ਲਾੜ ਧਰ, ਮੋਹ ਪੈਦਾ ਕਰੀ ਜਾਣਾ, ਵਧਾਈ ਜਾਣਾ, ਲੋਭ ਵਧਾਈ ਜਾਣਾ ਅਗਿਆਨਤਾ 'ਚ। ਜਦੋਂ ਸਹਿਜ ਮਤ ਜਾਗਦੀ ਹੈ ਫਿਰ ਕੀ ਕਰਦਾ? ਜੇ Gurbani ਚੰਗੀ ਲੱਗ ਜਾਂਦੀ ਹੈ, ਇਹ ਸਿੱਖਿਆ ਚੰਗੀ ਲੱਗ ਜਾਂਦੀ ਹੈ, ਫਿਰ ਉਹ ਕੀ ਕਰਦਾ? ਦੋਏ ਪੱਖ ਦਿਖਾਤੇ।
ਅੰਤਰ ਗਿਆਨ ਮਤ ਜਾਗ
ਗਿਆਨ ਮਤ ਜਾਗ ਪੈਂਦੀ ਹੈ ਫਿਰ ਉਹਦੀ। ਜੋ ਗਿਆਨ ਮਤ ਜਾਗਦੀ ਹੈ ਫਿਰ ਤਾਂ ਗੱਲੇ ਖਤਮ, ਫਿਰ ਤਾਂ ਦੂਜਿਆਂ ਨੂੰ ਸਿੱਖਿਆ ਦਿੰਦਾ। ਲੋ ਗਿਆਨ ਮਤ ਜਾਗਾ
ਗੁਰ ਪ੍ਰਸਾਦ ਅੰਤਰ ਲਿਵ ਲਾਗੈ,
ਬਸ, ਉਹ ਗਿਆਨ ਐਸਾ ਹੁੰਦਾ ਫਿਰ ਉਹਦੇ ਕੋਲ ਜੇ ਬੁੱਧ ਜਾਗਦੀ ਹੈ ਤਿੰਨਾਂ ਲੋਕਾਂ ਦਾ ਗਿਆਨ ਹੋ ਜਾਂਦਾ,
ਅੰਤਰ ਲਿਵ ਲਾਗੈ
ਬਸ ਅੰਦਰ ਹੀ ਜੁੜ ਜਾਂਦਾ, ਆਪਣੇ ਆਪਣੇ ਮੂਲ ਨਾਲੇ ਜੁੜ ਜਾਂਦਾ। ਉਹ ਫਿਰ ਜਿਹੜੀ ਪਹਿਲੀ ਸੀ ਨਾ ਅੰਤਰਾਤਮਾ ਦੀ ਆਵਾਜ਼, ਫਿਰ ਵੋਲਟੇਜ ਫੁੱਲ ਹੋ ਜਾਂਦੀ ਹੈ ਇੱਥੇ। ਹੁਣ ਹੋਣੀ ਹੈ ਵੋਲਟੇਜ ਫੁੱਲ ਛੱਡਣੀ ਹੈ ਹੁਣ, ਹੁਣ ਚੱਲ ਲੂ, ਉਹਨੂੰ ਪਤਾ ਹੁਣ ਇਹ ਚੱਲੂਗੀ, ਫਿਰ ਇੱਥੇ ਫੁੱਲ ਵੋਲਟੇਜ ਹੋ ਜਾਣੀ। ਗੁਰ ਪ੍ਰਸਾਦ ਅੰਤਰ ਲਿਵ,
ਲਾਗੈ।
ਲਾਗੈ,
ਇਤ ਸੰਗਤ ਨਾਹੀ ਮਰਨਾ,
ਬਸ ਇਹ ਸੰਗਤ ਹੈ ਜਿਹੜੀ ਅੰਤਰ ਲਿਵ ਦੀ, ਇਹ ਚ ਬੰਦਾ ਹੁੰਦਾ ਹੀ ਨਹੀਂ। Nanak ਬੱਧਾ ਘਰ ਤਾਂ ਜਿੱਥੇ
ਜਨਮ ਨ ਮਰਨ
ਮਿਰਤ ਨਾ ਜਨਮ ਜਰਾ।
ਬਿਰਤ ਨਾ ਜਨਮ ਜਰਾ, ਇੱਥੇ ਬੱਧਾ Nanak ਨੇ ਘਰ।
ਬਿਰਤ ਨਾ
ਆ ਜਗ੍ਹਾ ਆ ਥਾਂ ਇਹ ਅਵਸਥਾ ਜਿੱਥੇ ਕਿ Nanak ਬੱਧਾ ਘਰ ਤਾਂ ਜਿੱਥੇ ਬਿਰਤ ਨਾ ਜਨਮ ਜਰਾ, ਨਾ ਜਰਾ ਰੋਗ, ਜਰਾ ਰੋਗ ਸਰੀਰ ਨੂੰ, ਸਰੀਰ ਤੇ ਹੀ ਨਹੀਂ, ਨਾ ਮੌਤ ਹੈ, ਨਾ ਜਨਮ, ਨਾ ਜਰਾ ਰੋਗ ਹੈ।
ਜਨਮ ਜਨਮ ਨਾ ਮੌਤ ਨਾ ਜਨਮ।
ਇੱਥੇ ਇੱਕ ਹੋਰ ਗਾਹਾਂ ਕਹੂਗਾ ਕਬੀਰ, ਇੱਕ ਸ਼ਲੋਕ ਚ ਕਹੂਗਾ ਇਸੇ ਗੱਲ ਨੂੰ, ਕਹਿੰਦਾ ਗੰਗ ਜਨਮ ਕੇ ਜਮ ਜਨਮ ਜਮਨ ਕੇ ਅੰਤਰੇ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ।
ਇਹ ਅੰਤਰ ਹੈ।
ਇੱਕ ਪਾਸੇ ਮਨ ਦੀ ਸੋਚ ਹੈ, ਇੱਕ ਪਾਸੇ ਉਹ ਅੰਤਰਾਤਮਾ ਦੀ, ਪਹਿਲੇ ਚਿੱਤ ਦੀ ਸੋਚ ਸੀ। ਗੁਰ ਕਾ ਭਾਣਾ ਸੀ, ਇੱਕ ਆਪਣਾ ਭਾਣਾ ਸੀ, ਦੋ ਦੇ ਵਿਚਾਲੇ ਬਹਿ ਗਿਆ।
ਦੋਹਾਂ ਦੇ ਵਿਚਾਲੇ ਸਹਿਜ ਸੁੰਨ ਕੇ ਘਾਟ। ਮਨ ਸੁੰਨ, ਗਿਆਨਮਤ ਜਾਗੀ ਹੋਈ ਹੈ। ਸਹਿਜ ਗਿਆਨਮਤ ਜਾਗੀ ਹੈ ਨਾ, ਇਹ ਸਹਿਜ ਹੈ। ਮਨ ਕੀ ਹੈ? ਮਨ ਸੁੰਨ ਹੋਇਆ, ਮਨ ਕਰਕੇ ਸੁੰਨਾ, ਚਿੱਤ ਕਰਕੇ ਸਹਿਜ ਜਾਗਿਆ। ਇਹ ਸਹਿਜ ਸੁੰਨ ਕਾ ਘਾਟ ਹੋ ਗਿਆ ਨਾ ਵਿਚਾਲੇ ਦੋਹਾਂ ਦੇ। ਤੈ ਕਬੀਰਾ ਮਠ ਕੀਓ ਖੋਜਤ ਮੁੰਜਨ ਬਾਟ। ਉਹ ਇੱਥੇ ਕਬੀਰ ਨੇ ਮਠ ਕੀਓ ਕਹਿਤਾ, Nanak ਬੱਧਾ ਕਰਤਾ ਹੋ ਕਹਿਤਾ। ਗੱਲ ਇੱਕੋ ਹੀ ਹੈ। ਜਿਹਨਾਂ ਦਾ ਲਈ ਬੁੱਝ, ਉਹਨਾਂ ਦਾ ਸਾਰੀ ਉਹ ਬੁੱਝ ਲਈ। ਜਿਹੜਾ ਪੈ ਗਿਆ ਭੱਬੜ ਭੂਸੇ ਚ ਪਿਆ ਹੋਇਆ, ਉਹਦਾ ਤਾਂ ਫਿਰ ਕੋਈ ਉਹ ਤਾਂ ਹੁਣ ਅੰਦਾਜ਼ੇ ਦੇ ਤੀਰ ਟੀਕਾਕਾਰਾਂ ਦੇ ਮਾਰੇ ਨੇ ਵਿਚਾਰਿਆਂ ਦੇ।
ਤਾਂ ਭਰਮ ਦੇ ਧੂਏ ਚ
ਆਹ ਉਹ ਭੱਬੜ ਭੂਸਾ ਪੈਦਾ ਕਰਿਆ ਹੋਇਆ ਉਹਨਾਂ ਦਾ। ਪੜ੍ਹਨ ਵਾਲੇ ਪੰਡਤ ਨੂੰ ਇਹਦਾ ਕਿਵੇਂ ਪਤਾ ਲੱਗ ਜਾਂਦਾ? ਪੰਡਤ ਨੂੰ ਤਾਂ ਪਤਾ ਹੀ ਨਹੀਂ ਲੱਗ ਸਕਦਾ। ਪੰਡਤਾਂ ਦੇ ਅਰਥ ਕੀਤੇ ਨੇ ਕਿਤੇ ਕਿਤੇ, ਜਿੱਥੇ ਚੰਗੇ ਅਰਥ ਉੱਥੇ ਵੀ ਉਹਨਾਂ ਨੇ ਜਾਣ ਕੇ ਬਦਲਤੇ। ਉਹਨਾਂ ਨੇ ਆਪਣਾ ਥੋੜੀ ਪੱਠਾ ਗੋਲ ਕਰਨਾ ਸੀ। ਪੰਡਤ ਦੀ ਆਪਣੀ ਮਤ ਜਾਂਦੀ ਸੀ, ਉਹਨੇ ਆਪਣੀ ਵੀ ਬਚਾਉਣੀ ਸੀ।
ਇਹ ਹੱਟੀ ਇੱਥੇ ਆ।
ਪਰ ਦੋ ਸੌ ਸਾਲ ਕਹਿ ਰਹੇ ਕੱਟ ਗਏ, ਹੋਰ ਦੋ ਸੌ ਸਾਲ ਤਾਂ ਕੱਟ ਗਏ। ਆਪਾਂ ਭੜਪੂਸਾ ਜਿਹਾ ਪਾ ਕੇ ਨੁਕਸਾਨ ਵੀ ਉਹਨਾਂ ਨੂੰ ਹੋਇਆ। ਜੇ ਉਹਨਾਂ ਨੇ ਸਿੱਖਾਂ ਨੂੰ ਕੋ ਭੜਪੂਸੇ ਦੂਆ ਦੂਏ ਬਾਤ ਉਹਨਾਂ ਦੀ ਸਹੀ ਨਹੀਂ ਆਉਣ ਦਿੱਤੀ, ਅੱਤਵਾਦ ਵੀ ਉੱਥੋਂ ਹੀ ਪੈਦਾ ਹੋਇਆ। ਕੱਟੜਵਾਦੀ ਹੋ ਜਾਂਦਾ ਆਦਮੀ। ਕੱਟੜਵਾਦੀ ਕਿਉਂ ਹੁੰਦਾ? ਜੇ ਸੱਚੀ ਮੱਤ ਨਹੀਂ ਆ, ਕੱਟੜਵਾਦੀ ਹੋ ਜਾਊਗਾ। ਜਦ ਧਰਮ ਨੂੰ ਛੱਡ ਗਿਆ, ਕੱਟੜਵਾਦੀ ਹੋ ਗਿਆ, ਦਿਸ਼ਾਹੀਨ ਹੋ ਗਿਆ। ਧਰਮ ਤੋਂ ਦਿਸ਼ਾਹੀਨ ਹੋਇਆ ਹੋਇਆ ਆਦਮੀ ਕੱਟੜਵਾਦੀ ਹੁੰਦਾ। ਸਹੀ ਧਰਮ ਹੋਵੇ, ਕੱਟੜਵਾਦ ਦਾ ਮਤਲਬ ਕੋਈ ਨਹੀਂ। ਆ ਕੱਟੜਵਾਦੀ ਉਸ ਨੇ ਪੈਦਾ ਕੀਤੇ ਨੇ, ਹੁਣ ਪਿੱਟਦੇ ਨੇ। ਉਹ ਪੈਦਾ ਤੁਸੀਂ ਕੀਤੇ ਨੇ, ਪੈਦਾ ਕਿੱਥੋਂ ਹੋਏ ਨੇ? ਧਰਮ ਤੁਸੀਂ ਦੇਣਾ ਤਾਂ ਬਣਦਾ ਨੇ, ਤੁਸੀਂ ਕਿਉਂ ਇਹਨਾਂ ਦਾ ਦੂਏ ਪਾਸੇ ਲਾਇਆ ਜਾਣ ਬੁੱਝ ਕੇ? ਕਰ ਲੈਣ ਚਰਚਾ ਮੇਰੇ ਨਾਲ, ਕਰ ਲੈਣ ਜਿੱਥੇ ਮਰਜ਼ੀ। ਇਹ ਇਹਨਾਂ ਦੇ ਬਜ਼ੁਰਗ ਜ਼ਿੰਮੇਵਾਰ ਨੇ। ਹੁਣ ਵੀ ਸ਼ਰਾਰਤ ਕਰਦੇ ਨੇ ਵੀ ਧਰਮ ਜਿੱਥੇ ਧਰਮੋਂ ਹੀਨ ਕਰੋਗੇ ਉੱਥੇ ਤਾਂ ਕੱਟੜਵਾਦ ਹੈ, ਫਿਰ ਉੱਥੇ ਹੀ ਪੈਦਾ ਹੋਏ। ਉਹ ਹੋਵੇ ਨਾ, ਧਰਮ ਦੇ ਜਾਣ ਨਾ ਦੇਈਏ, ਫਿਰ ਕੀ ਗੱਲ ਹੈ? ਇਹ ਕਿਵੇਂ ਹੋ ਜੂ? ਜਾਂ ਤਾਂ ਸਹੀ ਧਰਮ ਤੇ ਆ ਜਾਵੇ ਸਾਰੀ ਦੁਨੀਆ, ਨਹੀਂ ਧਰਮ ਦੀਆਂ ਲੜਾਈਆਂ ਕੋਈ ਦੁਨੀਆ ਦੀ ਤਾਕਤ ਬੰਦ ਨਹੀਂ ਕਰ ਸਕਦੀ। ਜਿੱਥੇ ਮਨਮਰਜ਼ੀ ਰਹੂ, ਲੜਾਈ ਰਹੂ। ਜਿੱਥੇ ਆਪਣੀ ਮੱਤ ਰਹੂ, ਮਨਮਰਜ਼ੀ ਰਹੂ, ਲੜਾਈ ਰਹੂ। ਅਦਾਲਤਾਂ ਰਹਿਣ, ਚਾਹੇ ਪੁਲਿਸ ਰਹੇ, ਫੌਜ ਰਹੇ, ਕੁਛ ਰਹੇ। ਜੇ ਰਾਜੇ ਹੋ ਕੇ ਆਪਣੀ ਮਰਜ਼ੀ ਕਰਨਗੇ, ਉੱਥੇ ਵੀ ਸ਼ਾਂਤੀ ਪੈਦਾ ਹੋਊ। ਜਿੱਥੇ ਆਪਣੀ ਮਰਜ਼ੀ ਚੱਲੂਗੀ, ਉੱਥੇ ਸ਼ਾਂਤੀ ਰਹੂਗੀ, ਅਸ਼ਾਂਤੀ ਰਹੂਗੀ, ਲੜਾਈ ਰਹੂਗੀ, ਲੁੱਟ ਖੋਹ ਰਹੂਗੀ, ਧੱਕਾਸ਼ਾਹੀ ਰਹੂਗੀ, ਕੋਈ ਹਟਾ ਨਹੀਂ ਸਕਦਾ। ਇਹ ਧਾਰਮਿਕ ਲੋਕ ਵੀ ਇਮਾਨਦਾਰ ਨਹੀਂ ਹੈ।
ਇਮਾਨਦਾਰ ਨਹੀਂ ਆ। ਸ਼ੰਕਰਾਚਾਰੀਆ ਮੈਂ ਦੇਖਿਆ ਉਧਰ ਅੰਦਰੋਂ ਡਰ ਆ ਉਹਨਾਂ ਨੂੰ ਵੀ ਜੇ ਸੱਚ ਧਰਮ ਹੋ ਗਿਆ ਤੁਹਾਡੀ ਇਹ ਸਾਡੀ ਵੀ ਇੱਜ਼ਤ ਨਹੀਂ ਜਾਣੀ। ਉਹਨਾਂ ਕੋਲ ਕਿਹੜਾ ਸੱਚ ਧਰਮ? ਜੇ ਸੱਚ ਧਰਮ ਤੇ ਲੋਕ ਆ ਕੇ ਉੱਥੋਂ ਡਰਦੇ ਨੇ ਗਾਹਾਂ ਫਿਰ ਉਹਨਾਂ ਦੀ ਵੀ ਇੱਜ਼ਤ ਨਹੀਂ ਰਹਿੰਦੀ। ਉਹ ਵੀ ਮਾਇਆ ਦੇ ਇੱਛਾਧਾਰੀ ਬੈਠੇ ਨੇ, ਮਾਇਆ ਤੇ ਹੋਏ ਕਰੋੜਾਂ ਰੁਪਈਏ ਚੜਦੇ ਨੇ ਉੱਥੇ।
ਹੋਲੀ ਹੋਲੀ ਵਾਲੇ ਦਿਨ ਕਿਵੇਂ ਹੋਲੀ ਵਾਲੇ ਦਿਨ ਕਿਵੇਂ ਨੱਚਦੇ ਸੀ ਟੀਵੀ ਤੇ।
ਸਵਾਰਥੀ ਹੈ ਸਾਰੇ।
ਉਹਨਾਂ ਨੂੰ ਪਤਾ ਵੀ ਸਾਡੇ ਕੋਲ ਵੀ ਉਹ ਚੀਜ਼ ਹੈ ਨਹੀਂ, ਆਪਣਾ ਵੀ ਡਰ ਹੈ। ਜੇ ਸੱਚ ਆਊਗਾ ਤਾਂ ਉਹ ਵੀ ਕਿਸੇ ਦਾ ਆਦਮੀ ਵਰਗੇ ਹੀ ਨੇ, ਫਿਰ ਉਹ ਪੀੜ ਦੇ ਮਾਲਕ ਨਹੀਂ ਬਣ ਸਕਦੇ, ਸਗੋਂ ਦਾਸ ਬਣ ਜਾਣਗੇ। ਦਾਸ ਬਣਨਾ ਹੁਣ ਔਖਾ ਉਹਨਾਂ ਨੂੰ, ਉਹ ਤਾਂ ਹੰਕਾਰੀ ਬਣੇ ਬੈਠੇ ਨੇ। ਉਹਦਾ ਸਿਰ ਤੇ ਛਤਰ ਧਰਿਆ ਹੋਇਆ ਉਹਦੇ ਵਿਸ਼ਨੂੰ ਦੇ ਅਵਤਾਰ ਵਾਂਗੂ, ਉਹ ਤਾਂ ਹੰਕਾਰੀ ਨੇ ਬੜੇ। ਸ਼ਿਵ ਜੀ ਦੇ ਸਿਰ ਤੇ ਛਤਰ ਨਹੀਂ, ਉਹ ਛਤਰ ਤੇ ਨਹੀਂ ਬੈਠੇ ਨੇ, ਉਹ ਤਾਂ ਹੰਕਾਰੀ ਨੇ। ਤਾਂ ਆਵੇ ਰਾਜੇ ਮਾਇਆਧਾਰੀ ਬਣੇ ਬੈਠੇ ਨੇ। ਜੇ ਸੱਚ ਧਰਮ ਹੋਊ ਉਹਨਾਂ ਦੇ ਪੱਲੇ ਕੱਖ ਨਹੀਂ, ਉਹਨਾਂ ਦੇ ਪੱਲੇ ਹੀ ਕੱਖ ਨਹੀਂ ਹੈਗਾ। ਡਰਦੇ ਵੀ ਤਾਂ ਨੇ, ਇਹ ਡਰ ਤਾਂ ਹੀ ਹੁੰਦਾ। ਸਾਡੇ ਜਥੇਦਾਰ ਨੂੰ ਡਰ ਹੈ, ਸਾਡੇ ਪੱਲੇ ਸਾਨੂੰ ਨਹੀਂ ਕਿਸੇ ਨੇ ਪੁੱਛਣਾ। ਇਹ ਜਿੰਨੇ ਸੰਸਾਰੀ ਇੱਜ਼ਤ ਵਾਲੇ ਲੋਕ ਹੁੰਦੇ ਨੇ, ਡਰਦੇ ਹੁੰਦੇ ਨੇ ਸੱਚ ਧਰਮ ਤੋਂ ਸਾਰੇ। ਜਿਹਨੇ ਆਪਣੀ ਇੱਜ਼ਤ ਰੱਖਣੀ ਨਹੀਂ ਹੈ, ਦੁਨੀਆ ਦੀ ਵਡਿਆਈ ਅੱਗ ਨਾਲ ਜਾਲਤੀ, ਕਹਿੰਦਾ ਨਹੀਂ ਜਾਲ ਦਿੱਤੀ, ਉਹ ਸੱਚ ਧਰਮ ਨੂੰ ਅਪਣਾਉਂਦਾ, ਬਾਕੀ ਨਹੀਂ ਅਪਣਾਉਂਦਾ ਕੋਈ। ਬਾਕੀ ਸਭ ਪਖੰਡ ਹੈ। ਕਹੀ ਜਾਂਦੇ ਨੇ ਕੁਛ, ਕਰੀ ਜਾਂਦੇ ਨੇ ਕੁਛ। ਚਾਹੁੰਦੇ ਨੇ ਅਮਨ, ਅਮਨ ਗੁੱਡੀ ਦਿੰਦੇ। ਬਦਅਮਨੀ ਦੇ ਜ਼ਿੰਮੇਵਾਰ ਸਭ ਲੋਕ ਆਪ ਨੇ ਜਿਹੜੇ ਅਮਨ ਦਾ ਰੌਲਾ ਪਾਉਂਦੇ ਨੇ। ਜਿਹੜੇ ਲੀਡਰ ਨੇ ਸਾਰੇ ਬਦਅਮਨੀ ਦੇ ਜ਼ਿੰਮੇਵਾਰ ਨੇ, ਸਾਰੇ ਹੀ ਇੱਕ ਤੋਂ ਲੈ ਕੇ ਕੋਈ ਵੀ ਨਹੀਂ ਬਚਿਆ ਹੋਇਆ ਉਹਨਾਂ 'ਚ। ਇਮਾਨਦਾਰੀ ਦੀ ਗੱਲ ਕੋਈ ਨਹੀਂ ਕਰਦਾ। ਜਿਵੇਂ Gurbani ਇਮਾਨਦਾਰੀ ਦੀ ਗੱਲ ਕਰਦੀ ਹੈ, ਇਸ ਤਰੀਕੇ ਨਾਲ ਕੋਈ ਨਹੀਂ ਗੱਲ ਕਰਦਾ। ਬੇਲਾਗ ਹੋ ਕੇ ਨਹੀਂ ਗੱਲ ਕਰਦੇ।